ਸੰਗਤ ਜੀ, ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਲੇਖਨਸਰ ਸਾਹਿਬ ਜੀ ਦੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ ਤਾਂ ਕਿ ਦੇਸ਼ਾਂ ਵਿਦੇਸ਼ਾਂ 'ਚ ਬਸਦੀ ਹੋਈ ਸੰਗਤ ਦਰਸ਼ਨ ਦਾ ਲਾਹਾ ਲੈ ਸਕੇ। ਸੰਗਤ ਜੀ, ਇਹ ਸਥਾਨ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਵਰ ਦਿੱਤਾ ਹੋਇਆ ਹੈ। ਇਹ ਉਹ ਸਥਾਨ ਨੇ ਜਿੱਥੇ ਇਸ ਪਾਵਨ ਪਵਿੱਤਰ ਸਥਾਨ ਤੇ ਬਹਿ ਕੇ ਭਾਈ ਮਣੀ ਸਿੰਘ ਜੀ ਦੁਆਰਾ ਕਲਗੀਧਰ ਪਾਤਸ਼ਾਹ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੰਪੂਰਨ ਕਰਵਾਇਆ ਸੀ ਤੇ ਜਿਹੜੀ ਕਲਮ ਬਚ ਗਈ ਸੀ, ਉਨ ਸਾਰੀ ਕਲਮ ਨੂੰ ਸਰੋਵਰ ਦੇ ਵਿੱਚ ਸੁੱਟ ਦਿੱਤਾ ਗਿਆ ਸੀ। ਤੇ ਇਤਿਹਾਸ ਦੇ ਵਿੱਚ ਇਹ ਦਰਜ ਹੈ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਇਸ ਸਥਾਨ ਨੂੰ ਵਰ ਦਿੱਤਾ ਸੀ ਕਿ ਜਿਹੜਾ ਵੀ ਇੱਥੇ ਸ਼ਰਧਾ ਪੂਰਵਕ ਆ ਕੇ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਪੈਂਤੀ ਅੱਖਰੀ ਲਿਖਦਾ ਹੈ, ਉਹਨੂੰ ਬਹੁਤ ਹੀ ਛੇਤੀ ਸਾਰਾ ਕੰਠ ਹੋ ਜਾਂਦਾ ਹੈ ਤੇ ਲਿਖਣਾ ਵੀ ਆ ਜਾਂਦਾ ਹੈ। ਇਸ ਸਥਾਨ ਦਾ ਇਹ ਵੀ ਬਹੁਤ ਵੱਡਾ ਮਹੱਤਵ ਹੈ। ਇਸ ਸਥਾਨ ਤੇ ਜੇ ਕੋਈ ਬੱਚਾ ਮੰਦਬੁੱਧੀ ਹੋਵੇ, ਉਹਨੂੰ ਵੀ ਲਾ ਕੇ ਇਸ ਸਥਾਨ ਦੇ ਵਿੱਚ ਇਸ਼ਨਾਨ ਕਰਕੇ ਇਸ ਸਥਾਨ ਤੇ ਜੇ ਬੱਚਾ ਉੱਥੇ ਤਖਤੀ ਤੇ ਜਾਂ ਰੇਤ ਦੇ ਉੱਤੇ ਜੋ ਸਥਾਨ ਬਣਾ ਹੋਇਆ ਹੈ, ਉੱਥੇ ਜੇ ਲਿਖਤ ਕਰਦਾ ਹੈ, ਪੜ੍ਹਤ ਕਰਦਾ ਹੈ, ਤੇ ਉਹਦਾ ਵੀ ਮਾਨਸਿਕ ਸੰਤੁਲਨ ਠੀਕ ਹੁੰਦਾ ਹੈ। ਬਹੁਤ ਹੀ ਵੱਡਾ ਸਥਾਨ ਹੈ ਜਿੱਥੇ ਗੁਰੂ ਪਾਤਸ਼ਾਹ ਜੀ ਨੇ ਖੁਦ ਬਖਸ਼ਿਸ਼ ਕੀਤੀ ਸੀ। ਤੇ ਸੰਗਤ ਜੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਵੀ ਤੁਸੀਂ ਲਾਹਾ ਲੈ ਸਕਦੇ ਹੋ, ਕਿਉਂਕਿ ਜਦੋਂ ਵੀ ਆਪਾਂ ਕੋਈ ਚੀਜ਼ ਨੂੰ ਵੇਖਦੇ ਹਾਂ, ਕੋਈ ਵੀਡੀਓ ਨੂੰ ਵੇਖਦੇ ਹਾਂ, ਸਾਡੇ ਮਨ ਦੇ ਵਿੱਚ ਸ਼ਰਧਾ ਹੁੰਦੀ ਹੈ। ਲੇਕਿਨ ਕਿਉਂ ਨਾ ਆਪਾਂ ਸਾਰਿਆਂ ਨੂੰ ਹੀ ਇਹ ਵੀਡੀਓ ਸ਼ੇਅਰ ਕਰਕੇ ਸਾਰਿਆਂ ਨੂੰ ਹੀ ਇਸ ਦਰਸ਼ਨ ਦਾ ਲਾਹਾ ਦੇ ਸਕੇ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਦਰਸ਼ਨ ਕਰੋ। ਤੇ ਜੇ ਤੁਹਾਡਾ ਵੀ ਬੱਚਾ ਕਿਸੇ ਕਾਰਨ ਤੋਂ ਪੜ੍ਹਾਈ ਦੇ ਵਿੱਚ ਨਹੀਂ ਇੰਟਰਸਟ ਲੈਂਦਾ, ਜੇ ਤੁਹਾਡਾ ਬੱਚਾ ਵੀ ਕਿਸੇ ਕਾਰਨ ਤੋਂ ਮੰਦਬੁੱਧੀ ਹੈ, ਤੇ ਤੁਸੀਂ ਇਸ ਸਥਾਨ ਤੇ ਗੁਰਦੁਆਰਾ ਲੇਖਨਸਰ ਸਾਹਿਬ ਦਮਦਮਾ ਸਾਹਿਬ ਵਿਖੇ ਉੱਥੇ ਜਾ ਕੇ ਆਪਣੇ ਬੱਚੇ ਨੂੰ ਲਿਜਾ ਕੇ ਗੁਰੂ ਪਾਤਸ਼ਾਹ ਦੇ ਦਰ ਤੇ ਨਤਮਸਤਕ ਹੋ ਕੇ ਤੁਸੀਂ ਵੀ ਦਾਤ ਮੰਗ ਸਕਦੇ ਹੋ।
ਗੁਰੂ ਪਾਤਸ਼ਾਹ ਜੀ ਨੇ ਸਾਨੂੰ ਬਹੁਤ ਵੱਡੀ ਵੱਡੀ ਬਖਸ਼ਿਸ਼ਾਂ ਦਿੱਤੀ ਹੋਈ ਆ, ਲੇਕਿਨ ਸਿਰਫ ਸਮਝਣ ਦੀ ਲੋੜ ਹੈ। ਕਲਗੀਧਰ ਪਾਤਸ਼ਾਹ ਜੀ ਨੇ ਆਪਣਾ ਪੂਰਾ ਸਰਬੰਸ ਕੁਰਬਾਨ ਕਰ ਦਿੱਤਾ ਦੇਸ਼, ਧਰਮ, ਮਾਨਵਤਾ ਵਾਸਤੇ। ਬਹੁਤ ਵੱਡੀ ਵੱਡੀ ਸੌਗਾਤ ਸਾਨੂੰ ਦਿੱਤੀ ਹੈ। ਇਹ ਉਨ ਸੌਗਾਤਾਂ ਦੇ ਵਿੱਚ ਇੱਕ ਬਹੁਤ ਵੱਡੀ ਸੌਗਾਤ ਹੈ। ਆਪ ਜੀ ਦਰਸ਼ਨ ਕਰ ਸਕਦੇ ਹੋ ਸੰਗਤ ਜੀ। ਇੱਥੇ ਬਹੁਤ ਵੱਡੇ ਤੌਰ ਤੇ ਇੱਥੇ ਸਲੇਟਾਂ ਰੱਖੀ ਹੋਈ ਆ, ਤਖਤੀ ਰੱਖੀ ਹੋਈ ਹੈ। ਇੱਥੇ ਆਪ ਜੀ ਆ ਕੇ ਅਭਿਆਸ ਕਰ ਸਕਦੇ ਹੋ। ਜਿਹਨੂੰ ਪੰਜਾਬੀ ਪੜ੍ਹਨੀ ਨਹੀਂ ਆਉਂਦੀ, ਲਿਖਣੀ ਨਹੀਂ ਆਉਂਦੀ, ਆਪ ਜੀ ਦੇਖ ਸਕਦੇ ਹੋ ਕਿ ਇਹ ਸਲੇਟ ਰੱਖੀ ਹੋਈ ਹੈ, ਇਸ ਤੇ ਊੜਾ ਐੜਾ ਸਭ ਲਿਖਾ ਹੋਇਆ ਹੈ ਤਾਂ ਕਿ ਇੱਥੇ ਆ ਕੇ ਸੰਗਤ ਅਭਿਆਸ ਕਰਨ। ਤੇ ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਲੇਖਨਸਰ ਸਾਹਿਬ ਜੀ ਦੇ। ਇੱਥੇ ਹਰ ਪ੍ਰਾਣੀ ਨੂੰ ਆ ਕੇ ਨਤਮਸਤਕ ਹੋਣਾ ਚਾਹੀਦਾ ਹੈ, ਗੁਰੂ ਪਾਤਸ਼ਾਹ ਨੂੰ ਅਰਦਾਸ ਕਰਨੀ ਚਾਹੀਦੀ ਹੈ, ਕਿਉਂਕਿ ਪੰਜਾਬੀ ਸਾਡੀ ਮਾਂ ਬੋਲੀ ਹੈ ਤੇ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਵੀ ਗੁਰਮੁਖੀ ਦੇ ਵਿੱਚ ਪੜ੍ਹਨੇ ਚਾਹੀਦੇ ਆ, ਦਰਸ਼ਨ ਕਰਨੇ ਚਾਹੀਦੇ ਆ। ਤੇ ਆਪ ਜੀ ਦੇਖ ਸਕਦੇ ਹੋ ਇਹ ਤਖਤੀ ਰੱਖੀ ਹੋਈ ਹੈ ਜਿਹਦੇ ਉੱਤੇ ਪੈਂਤੀ ਅੱਖਰੀ ਲਿਖੀ ਹੋਈ ਹੈ ਤੇ ਇਹਨੂੰ ਵੀ ਦੇਖ ਕੇ ਆਪ ਜੀ ਇਸਕੀ ਹੈਲਪ ਤੋਂ ਵੀ ਆਪਣੇ ਬੱਚੇ ਨੂੰ ਪੈਂਤੀ ਅੰਕ ਅੱਖਰੀ ਕੰਠ ਕਰਾ ਸਕਦੇ ਹੋ, ਲਿਖਵਾ ਸਕਦੇ ਹੋ। ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਲੇਖਨਸਰ ਸਾਹਿਬ ਜੀ ਦੇ। ਇੱਥੇ ਵੇਖ ਆਪ ਜੀ ਵੇਖ ਸਕਦੇ ਹੋ ਇਸ ਥਾਂ ਤੇ ਰੇਤ ਜਿਹੜਾ ਉਹਨੂੰ ਸਪਰੈਡ ਕੀਤਾ ਹੋਇਆ, ਫੈਲਾਇਆ ਹੋਇਆ ਹੈ, ਉਹਦੇ ਉੱਤੇ ਸਲੇਟੀ ਦੇ ਨਾਲ ਬੱਚੇ ਇੱਥੇ ਪ੍ਰੈਕਟਿਸ ਕਰਦੇ ਨੇ। ਜਿਨ ਬੱਚਿਆਂ ਨੂੰ ਪੈਂਤੀ ਅੱਖਰੀ ਨਹੀਂ ਆਉਂਦੀ ਜਾਂ ਹੋਰ ਵੀ ਕੋਈ ਬੱਚਾ ਜੇ ਮੰਦਬੁੱਧੀ ਹੋਵੇ, ਘਰ ਦੇ ਵਿੱਚ ਕਈ ਵਾਰ ਆਪਾਂ ਨੂੰ ਦੇਖਣ ਨੂੰ ਮਿਲਦਾ ਹੈ, ਉਹ ਵੀ ਇਸ ਥਾਂ ਤੇ ਆ ਕੇ ਦਰਸ਼ਨ ਕਰ ਸਕਦਾ ਹੈ। ਤੇ ਇਸ ਸਥਾਨ ਦੀ ਬਹੁਤ ਵੱਡੀ ਮਹਾਨਤਾ ਹੈ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਵੀ ਇੱਥੇ ਆ ਕੇ ਗੁਰੂ ਪਾਤਸ਼ਾਹ ਜੀ ਦੇ ਦਰਸ਼ਨ ਕਰ ਸਕਦੇ ਹੋ, ਉਹਨਾਂ ਦੀ ਦਿੱਤੀ ਹੋਈ ਦਾਤ ਦੇ ਦਰਸ਼ਨ ਕਰਕੇ ਲਾਹਾ ਲੈ ਸਕਦੇ ਹੋ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਸ਼੍ਰੀ Guru tegbahadur brigade ਦਾ ਉਦੇਸ਼ ਹੈ ਘਰ ਘਰ ਦੇ ਵਿੱਚ ਗੁਰਸਥਾਨਾਂ, ਗੁਰ ਇਤਿਹਾਸ ਦੇ ਨਾਲ ਸੰਗਤ ਨੂੰ ਜੋੜਨਾ ਹੈ ਤੇ ਆਪ ਜੀ ਵੀ ਇਹਦੇ ਵਿੱਚ ਯੋਗਦਾਨ ਪਾ ਸਕਦੇ ਹੋ ਇਸ ਵੀਡੀਓ ਨੂੰ ਸ਼ੇਅਰ ਕਰਕੇ। ਗੁਰੂ ਪਾਤਸ਼ਾਹ ਤੁਹਾਡੇ ਉੱਤੇ ਕਿਰਪਾ ਕਰਨ, ਮਿਹਰ ਕਰਨ, ਵਿਸ਼ਵ ਦੇ ਵਿੱਚ ਸ਼ਾਂਤੀ ਬਣੀ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।